ਔਰ ਇਸ ਐਲਾਨ ਦੇ ਵਿੱਚ ਅੱਜ ਵਿਧਾਇਕ ਦਲ ਦੀ ਅ, ਮੀਟਿੰਗ ਜਿਹੜੀ ਹੈ ਅੱਜ ਸਵੇਰ ਤੋਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਇਸੇ ਰਿਹਾਇਸ਼ ਤੇ, ਜੋ ਸਿਵਲ ਲਾਈਨ ਅ, ਅ, ਸਥਿਤ ਰਿਹਾਇਸ਼ ਆ, ਇੱਥੇ ਹੀ ਲਗਾਤਾਰ ਇਹ ਮੀਟਿੰਗ ਹੋ ਰਹੀ ਸੀ। ਔਰ ਉਸ ਦੇ ਵਿੱਚ ਇਹ ਅ, ਜਿਹੜਾ ਹੈ ਉਹ ਫੈਸਲਾ ਹੋਇਆ ਸਰਬਸੰਮਤੀ ਦੇ ਨਾਲ ਕਿ ਅ, ਆਤਿਸ਼ੀ ਨੂੰ ਅ, ਜਿਹੜਾ ਹੈ ਵਿਧਾਇਕ ਦਲ ਦਾ ਚਿਹਰਾ ਅ, ਜਿਹੜਾ ਹੈ ਉਹ ਐਲਾਨਿਆ ਜਾਣਾ ਚਾਹੀਦਾ ਹੈ। ਔਰ ਅ, ਜ਼ਾਹਿਰ ਗੱਲ ਹੈ ਕਿ ਜ਼ਾਹਿਰ ਜਿਹੀ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਹੋਰਾਂ ਦੇ ਨੇਤਰਤਵ ਦੇ ਵਿੱਚ, ਉਹਨਾਂ ਦੀ ਅ, ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਸੀ। ਔਰ ਆਤਿਸ਼ੀ ਹੋਰਾਂ ਦਾ ਨਾਮ ਜਿਹੜਾ ਹੈ ਉਹ ਅ, ਕਈ ਪਾਸਿਆਂ ਤੋਂ ਸਾਹਮਣੇ ਆ ਰਿਹਾ ਸੀ ਕਿ ਆਤਿਸ਼ੀ ਹੋਰਾਂ ਨੇ ਅ, ਜਿਹੜਾ ਹੈ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਜਾਂਦੇ ਆ ਤਾਂ ਅ, ਉਹਨਾਂ ਦਾ ਕਾਰਜਭਾਰ ਜਿਹੜਾ ਹੈ ਸੰਭਾਲਿਆ। ਔਰ ਇਸੇ ਤਰ੍ਹਾਂ ਦੇ ਨਾਲ ਬਹੁਤ ਸਾਰੇ ਵਿਭਾਗ ਜਿਹੜੇ ਆ ਉਹਨਾਂ ਦੇ ਵਿੱਚ ਆਤਿਸ਼ੀ ਹੋਰਾਂ ਦਾ ਇੱਕ ਵੱਡਾ ਯੋਗਦਾਨ ਰਿਹਾ। ਇਸ ਤੋਂ ਬਿਨਾਂ ਗਹਿਲੋਤ ਹੋਰਾਂ ਦਾ ਨਾਮ ਵੀ ਬੇਸ਼ੱਕ ਇਸ ਦੌੜ ਦੇ ਵਿੱਚ ਸੀ, ਪਰ ਆਤਿਸ਼ੀ ਹੋਰਾਂ ਅ, ਦਾ ਜੇਕਰ ਗੱਲ ਕਰੀਏ ਤਾਂ ਪਰਸੈਂਟੇਜ ਦੇ ਤੌਰ ਤੇ ਆਤਿਸ਼ੀ ਹੋਰਾਂ ਦਾ ਨਾਮ ਵੱਡੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਿਹਾ ਸੀ। ਔਰ ਅ, ਇਸ ਵੇਲੇ ਦੀ ਜੇਕਰ ਗੱਲ ਕਰੀਏ ਤਾਂ ਅਧਿਕਾਰਤ ਤੌਰ ਤੇ ਐਲਾਨ ਹੋ ਚੁੱਕਿਆ ਹੈ ਕਿ ਆਤਿਸ਼ੀ ਹੀ ਅ, ਜਿਹੜੇ ਨੇ ਉਹ ਦਿੱਲੀ ਦੇ ਨਵੇਂ ਮੁੱਖ ਮੰਤਰੀ ਹੋਣਗੇ ਔਰ ਤੀਜੇ ਅ, ਜਿਹੜਾ ਹੈ ਮਹਿਲਾ ਮੁੱਖ ਮੰਤਰੀ ਅ, ਇਸ ਵੇਲੇ ਦਿੱਲੀ ਨੂੰ ਮਿਲਣ ਜਾ ਰਹੇ ਨੇ। ਔਰ ਸ਼ਾਮ ਨੂੰ ਜਿਹੜਾ ਹੈ ਰਾਜਪਾਲ ਨੂੰ ਅ, ਆਪਣਾ ਅਸਤੀਫਾ ਜਦੋਂ ਕੇਜਰੀਵਾਲ ਸੌਂਪਣਗੇ ਤਾਂ ਉੱਥੇ ਹੀ ਨਵੀਂ ਸਰਕਾਰ ਬਣਾਉਣ ਦਾ ਦਾਅਵਾ ਵੀ ਪੇਸ਼ ਕੀਤਾ ਜਾਏਗਾ। ਔਰ ਆਉਣ ਵਾਲੇ ਕੱਲ੍ਹ ਵੱਡੀ ਸੰਭਾਵਨਾ ਹੈ ਕਿ ਕੱਲ੍ਹ ਨੂੰ ਆਤਿਸ਼ੀ ਜਿਹੜੇ ਨੇ ਉਹ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕ ਸਕਦੇ ਆ ਔਰ ਨਵੀਂ ਕੈਬਨਿਟ ਦਾ ਵੀ ਗਠਨ ਆਉਣ ਵਾਲੇ ਦਿਨਾਂ ਦੇ ਵਿੱਚ ਅ, ਹੋਣਾ ਲਾਜ਼ਮੀ ਹੈ। ਪੂਰੀ ਦੀ ਪੂਰੀ ਕੈਬਨਿਟ ਜਿਹੜੀ ਆ ਉਹ ਚੇਂਜ ਹੋਏਗੀ। ਇਸ ਦੇ ਵਿੱਚ ਕਿਹੜੇ ਨਵੇਂ ਚਿਹਰੇ ਹੁੰਦੇ ਨੇ ਜਾਂ ਕਿਹੜੇ ਨ- ਪੁਰਾਣੇ ਚਿਹਰੇ ਨੇ ਉਹ ਕੰਟੀਨਿਊ ਕਰਦੇ ਨੇ। ਔਰ ਖਾਸ ਤੌਰ ਤੇ ਗੱਲ ਇਹ ਸੀ ਕਿ ਨਵੀਂ ਕੈਬਨਿਟ ਦੇ ਵਿੱਚ ਕਿਹਨਾਂ ਕਿਹਨਾਂ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ, ਕਿ ਤਾਂ ਇਸ ਵੇਲੇ ਜਿਸ ਤਰ੍ਹਾਂ ਦੇ ਨਾਲ ਇੱਕ ਮਹਿਲਾ ਨੂੰ ਮੁੱਖ ਮੰਤਰੀ ਦੇ ਤੌਰ ਤੇ ਆਮ ਆਦਮੀ ਪਾਰਟੀ ਨੇ ਉਭਾਰਿਆ, ਇੱਕ ਵੱਡਾ ਸੰਦੇਸ਼ ਪੂਰੇ ਦੇਸ਼ ਦੇ ਵਿੱਚ ਦਿੱਤਾ ਕਿ ਇੱਕ ਔਰਤ ਨੂੰ ਮੁੱਖ ਮੰਤਰੀ ਅ, ਬਣਾਇਆ ਗਿਆ, ਉਹ ਵੀ ਅਜਿਹੇ ਕ੍ਰਾਈਸਿਸ ਦੇ ਮਾਹੌਲ ਦੇ ਅੰਦਰ, ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਅ, ਪਾਰਟੀ ਦੇ ਸੁਪਰੀਮੋ ਔਰ ਮੁੱਖ ਮੰਤਰੀ ਜਿਹੜੇ ਨੇ ਉਹਨਾਂ ਤੇ ਵੱਖ-ਵੱਖ ਅ, ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਕੇਸ ਚੱਲ ਰਹੇ ਨੇ, ਉਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਔਰ ਉਸ ਜ਼ਮਾਨਤ ਦੇ ਚੱਲਦਿਆਂ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਵੀ ਜਿਹੜੀਆਂ ਨੇ ਉਹ ਸੁਪਰੀਮ ਕੋਰਟ ਦੇ ਵੱਲੋਂ ਲਾਈਆਂ ਗਈਆਂ ਕਿ ਉਹ ਆ- ਉਹ ਅ, ਜਿਹੜੇ ਨੇ ਉਹ ਸੈਕਟਰੀਏਟ ਨਹੀਂ ਜਾ ਸਕਦੇ, ਆਪਣੇ ਸਰਕਾਰੀ ਦਫ਼ਤਰ ਨਹੀਂ ਜਾ ਸਕਦੇ, ਅ, ਸਰਕਾਰੀ ਫਾਈਲਾਂ ਤੇ ਉਹ ਉਹ ਦਸਤਖਤ ਨਹੀਂ ਕਰ ਸਕਦੇ। ਤਾਂ ਬੇਸ਼ੱਕ ਅਜਿਹੇ ਰਿਸਟ੍ਰਿਕਸ਼ਨਸ ਜਿਹੜੀਆਂ ਸੀ ਉਹ ਲੱਗੀਆਂ ਸੀ, ਪਰ ਇਹ ਸਭ ਦੇ ਵਿਚਾਲੇ ਅ, ਇਹ ਨ- ਵੱਡਾ ਫੈਸਲਾ ਹੋਣਾ ਕਿ ਮੁੱਖ ਮੰਤਰੀ ਨੂੰ ਹੀ ਬਦਲ ਦੇਣਾ, ਇਹ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਸਿਆਸਤ ਦੇ ਤੌਰ ਤੇ ਅ, ਜਿਹੜਾ ਹੈ ਇਸ ਵੇਲੇ ਅ, ਦੇਖਿਆ ਜਾ ਰਿਹਾ। ਔਰ ਅ, ਦਿੱਲੀ ਦੇ ਵਿੱਚ ਅੱਜ ਸਵੇਰ ਤੋਂ ਇੱਕ ਇੱਕ ਵੱਡਾ ਮਾਹੌਲ ਬਣਿਆ ਹੋਇਆ ਸੀ, ਖਾਸ ਤੌਰ ਤੇ ਕਿਉਂਕਿ ਦਿੱਲੀ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਫੇਰਬਦਲ ਹੋਣ ਜਾ ਰਿਹਾ ਸੀ। ਔਰ ਆਉਣ ਵਾਲੇ ਕੱਲ੍ਹ ਜਿਹੜਾ ਹੈ ਉਹ ਆਤਿਸ਼ੀ ਨਵੇਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕ ਸਕਦੇ ਆ। ਔਰ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਸੁਨੇਹਾ ਦੇਣਾ ਕਿ ਇੱਕ ਔਰਤ ਨੂੰ ਜਿਹੜਾ ਹੈ ਉਹ ਮੁੱਖ ਮੰਤਰੀ ਤੌਰ ਤੇ ਉਭਾਰਿਆ ਗਿਆ ਹੈ, ਆਮ ਆਦਮੀ ਪਾਰਟੀ ਨੂੰ ਓਵਰਆਲ ਕਿੰਨਾ ਕੁ ਫਾਇਦਾ ਦੇਵੇਗਾ, ਇਹ ਜ਼ਰੂਰ ਦੇਖਣਾ ਹੋਏਗਾ। ਪਰ ਆਉਣ ਵਾਲੀ ਕੈਬਨਿਟ ਦੇ ਵਿੱਚ ਚਰਚਾ ਇਹ ਵੀ ਹੈ ਕਿ ਐਸਸੀ ਚਿਹਰੇ ਜਿਹੜੇ ਨੇ ਉਹ ਵੀ ਵੱਡੇ ਪੱਧਰ ਤੇ ਜਿਹੜੇ ਨੇ ਸ਼ਾਮਲ ਕੀਤੇ ਜਾ ਸਕਦੇ ਆ ਔਰ ਉਸ ਕੈਬਨਿਟ ਦੇ ਵਿੱਚ ਕੀ ਕੁਝ ਫੇਰ ਬਦਲ ਹੁੰਦਾ ਹੈ, ਇਹ ਵੀ ਦੇਖਣਾ ਬੜਾ ਲਾਜ਼ਮੀ ਰਹੇਗਾ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੀ ਸਿਆਸਤ ਦੇ ਲਈ, ਕਿ ਜਿਸ ਤਰ੍ਹਾਂ ਦੇ ਨਾਲ ਅ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਇਸ ਵੇਲੇ ਲੰਘ ਕੇ ਗਈਆਂ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ, ਚਾਹੇ ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਈ ਖਾਸ ਜਿਹੜਾ ਹੈ ਉਹ ਨਜ਼ਰ ਨਹੀਂ ਆਇਆ। ਪਰ ਇਹ ਸਭ ਦੇ ਵਿਚਾਲੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹੇ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹ ਜ਼ਰੂਰ ਕਿਤੇ ਨਾ ਕਿਤੇ ਪ੍ਰੈਜ਼ੈਂਟ ਆਮ ਆਦਮੀ ਪਾਰਟੀ ਜ਼ਰੂਰ ਕਰ ਸਕਦੀ ਹੈ ਕਿ ਦਿੱਲੀ ਦੇ ਵਿੱਚ ਇੱਕ ਮੁੱਖ ਮੰਤਰੀ ਨੂੰ ਜਦੋਂ ਬਦਲਿਆ ਤਾਂ ਉਸ ਦੇ ਵਿੱਚ ਔਰਤ ਨੂੰ ਜਿਹੜਾ ਹੈ ਉਹ ਉਹ ਵੱਡਾ ਅਹੁਦਾ, ਜਿਹੜਾ ਇੱਕ ਸਰਵਉੱਚ ਅਹੁਦਾ ਹੁੰਦਾ, ਉਹ ਦਿੱਲੀ ਦੇ ਵਿੱਚ ਦਿੱਤਾ ਗਿਆ। ਤਾਂ ਆਮ ਆਦਮੀ ਪਾਰਟੀ ਇਸ ਨੂੰ ਕਈ ਰੂਪਾਂ ਦੇ ਵਿੱਚ ਪੇਸ਼ ਕਰ ਸਕਦੀ ਹੈ, ਕਿਉਂਕਿ ਇਹ ਇੱਕ ਵੱਡਾ ਵੱਡੀ ਉਪਲਬਧੀ ਵੀ ਹੈ ਕਿ ਇੱਕ ਔਰਤ ਨੂੰ ਇਹ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਉਭਾਰਨਾ। ਔਰ ਇਸ ਵੇਲੇ ਜਿਹੜਾ ਹੈ ਉਹ ਮੁੱਖ ਮੰਤਰੀ ਜਿਹੜੇ ਨੇ ਆਤਿਸ਼ੀ ਨੂੰ ਐਲਾਨ ਦਿੱਤਾ ਗਿਆ, ਔਰ ਕੀ ਕੁਝ ਆਉਣ ਵਾਲੀ ਸਿਆਸਤ ਦੇ ਵਿੱਚ ਬਦਲੇਗਾ ਇਹ ਜ਼ਰੂਰ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ।